ਹਾਂਜੀ, ਕੀ ਹਾਲ ਚਾਲ ਹੈ ਜੀ ਸਭ ਦੇ? SOHI 7271 wale channel ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਲਓ ਜੀ, ਬਾਮਣ ਦੇ ਆਉਂਦੀ ਆਉਂਦੀ ਸਾਰਿਆਂ ਦੀ ਬੇਇੱਜ਼ਤੀ। ਬੋਤਲ ਦਿਖਾਈ, ਬੋਤਲ ਤਾਂ ਦਿਖਾ ਦੇ।
ਪਾਪਾ ਆ ਗਿਆ ਪਿੱਛੇ ਭੈਣ। ਪਾਪਾ ਜੀ ਆ ਰਹੇ।
ਤੁਹਾਡੀ ਔਕਾਤ ਹੈਗੀ ਆ ਸਾਲੇ। ਹਾਂਜੀ, ਲਓ ਵੀ ਮਿੱਤਰੋ, ਕਰੋ ਦਰਸ਼ਨ ਸਾਜਰੇ ਸਾਜਰੇ ਬਲੌਗ ਦੇ। ਪਾਪਾ ਜੀ ਫਿਰ ਰਹੇ ਨੇ ਆਪਣੇ, ਤੇ ਆਪਾਂ ਚੱਲੇ ਆ ਹੁਣ ਤੇਲ ਪਵਾਉਣ ਪੰਪ ਤੇ। ਇੰਨਾ ਕੁੰਨਾ ਭਰਾ ਕੇ ਮਿਲਦੇ ਆ ਤੁਹਾਨੂੰ ਅਗਲੀ ਕਲਿੱਪ 'ਚ। ਓਕੇ। ਹਾਂਜੀ, ਲਓ ਵੀ ਮਿੱਤਰੋ, ਦਰਸ਼ੀ ਡਾਊਨ ਕੋਲ ਪਹੁੰਚ ਗਏ। ਆਓ ਜੀ, ਕਿੱਦਾਂ ਦਰਸ਼ੀ? ਕਾਇਮ ਹੈ? ਕਿਹੜਾ ਐਨ ਪੂਰਾ? ਲਓ ਵੀ ਮਿੱਤਰੋ, ਜਸ਼ਨਪ੍ਰੀਤ ਸਿੰਘ ਰੈੱਡ ਲੇਬਲ ਰੱਖੀ ਫਿਰਦੇ ਆ, ਕਹਿੰਦੇ ਪੈਟਰੋਲ ਪਾਉਣਾ ਇਹਦੇ ਚ। ਲਓ ਵੀ ਮਿੱਤਰੋ, ਬੋਤਲਾਂ ਕਰਾ ਲੀਆਂ ਫੁੱਲ, ਕੈਨਾਂ ਵੀ ਭਰਾ ਲੀਆਂ। ਜਸ਼ਨੇ, ਲੈ ਵੀ ਸਮਾਨ ਆਪਣਾ, ਲੈ ਫੜ ਸਮਾਨ ਆਪਣਾ। ਬਹਿ ਜਾ ਕਿਤੇ ਮੋਟਰ 'ਪਾ ਜਾ ਕੇ ਹੁਣ ਲਾਲ ਰੱਖ ਕੇ ਨਮਕੀਨ ਨਮਕੂਨ ਕਿ ਨਹੀਂ। ਪੈਸੇ ਬਣਾਈ ਜਾਂਦਾ ਬਾਈ ਇਹ ਖਾਸੇ ਇੱਧਰ ਬੈਠਾ। ਲਓ ਜੀ, ਮਰਵਾਓ ਜੀ ਸਾਈਨ। ਲਓ ਜੀ, ਲਓ ਜੀ, ਲਓ ਵੱਜ ਗਏ ਬੱਲੇ ਸਰਪੰਚ ਦੇ ਖਾਤੇ 'ਚ ਵੱਜ ਗਏ ਸਾਈਨ ਸਾਜਰੇ ਸਾਜਰੇ ਹੈ।
ਮਾਤੇ ਭਾਈ ਬਾਕੀ ਦੇਖਦੇ ਕਿਹੜਾ ਕਿਹੜਾ। ਸੱਜ ਰਹੀ ਸਰਪੰਚ ਦੇ ਖਾਤੇ 'ਚ ਸਾਈਨ।
ਇਹ ਆ ਲਓ ਜੀ।
ਚੱਕੋ ਜੀ।
ਹੋਰ ਕਾਇਮ ਹੈ?
ਕਿਆ ਮੈਂ ਵਧੀਆ।
ਦੇਖ ਲਈ ਹੁਣ ਬਲੌਗ ਪੂਰਾ, ਮਿਲਤੇ ਆ ਫਿਰ।
ਉਹ ਪੁੱਠਾ ਫਿਰ ਸਿੱਧਾ ਕਰ।
ਸਿੱਧਾ ਕਰ ਲੈਂਦੇ ਆ। ਉੱਥੇ ਗਿਆ ਜਸ਼ਨੇ, ਓਕੇ ਆ ਕੰਮ? ਕਿਆ ਕਰੀ ਜਾਂਦਾ?
ਬਰਾਬਰ ਕਰੀ ਆ।
ਲਓ ਵੀ ਮਿੱਤਰੋ, ਕਰੂਗਾ ਅੱਜ ਮੁੰਡਾ ਇਹ ਕੁਛ। ਚਲੋ ਮਿਲਦੇ ਆ ਤੁਹਾਨੂੰ ਅਗਲੀ ਕਲਿੱਪ 'ਚ। ਹੁਣ ਤੇਲ ਪਵਾ ਲਿਆ, ਚੱਲੀਏ ਘਰ ਨੂੰ। ਬੱਲੇ ਬੱਲੇ, ਮਾਰ ਲਾ ਫੋਨ। ਉਹ ਬੱਲੇ ਬਾਜ, ਕਿਆ ਹਾਲ ਹੈ? ਮਸ਼ੀਨ ਨਾਲ ਖੇਲਦਾ ਹੈ? ਹੋਰ ਤੇਰਾ ਕਿਆ ਹਾਲ ਚਾਲ ਹੈ? ਓਏ ਓ ਬਾਜ, ਹੈਲੋ ਤਾਂ ਕਰ ਲੈ। ਹੋਰ ਆਇਆ, ਜੱਫੀ ਪਾ ਕੇ ਦਿਖਾ ਦੇ ਇੱਕ ਵਾਰੀ। ਜੱਫੀ ਪਾ ਲੈ, ਆ ਜਾ। ਜੱਫੀ ਕੁੱਟ ਕੇ, ਐਨ ਕੁੱਟ ਕੇ। ਉਹ ਬੱਲੇ ਬੱਲੇ ਬੱਲੇ, ਕਿਸੀ ਕਿਸੀ। ਆ ਲਓ ਜੀ, ਉਹ ਕਿਸੀ ਵੀ ਕਰਤੀ। ਹੋਰ ਫਿਰ ਕਿਆ ਕਰਦਾ ਮੇਰਾ ਪੁੱਤ? ਕਿਆ ਕਰਦਾ ਏ? ਕੰਮ ਕਰਦਾ ਏ? ਹੈ ਕੰਮ ਕਰਦਾ?
ਮੈਂ ਮਿੱਟੀ ਪੱਟਦਾ।
ਮਿੱਟੀ ਚੱਕ, ਮਿੱਟੀ ਪੱਟਦਾ। ਅੱਛਾ, ਠੀਕ ਆ, ਠੀਕ ਆ। ਉਹ ਟਰੈਕਟਰ ਕਿਹਦਾ? ਮੇਰਾ ਏ, ਮੇਰਾ ਟਰੈਕਟਰ ਆ ਉਹ ਬਾਈ। ਹੈ?
ਮੈਂ ਟਰੈਕਟਰ।
ਮੇਰਾ ਟਰੈਕਟਰ ਆ, ਮੇਰਾ ਟਰੈਕਟਰ ਆ।
ਆਵਾਜ਼।
ਹੈਂ?
ਉਹ ਫਤਿਹ ਦਾ।
ਉਹ ਫਤਿਹ ਦਾ।
ਹਾਂ।
ਫਿਰ ਮੇਰਾ ਕਿਹੜਾ?
ਤੂੰ ਉਹ ਆ।
ਉਹ ਵਾਲਾ ਲੈ ਲਵਾਂ ਮੈਂ, ਹੈਂ, ਛੋਟਾ ਜਿਹਾ।
ਹਾਂ।
ਉਹ ਛੋਟਾ ਜਿਹਾ ਮੈਨੂੰ ਦੇ ਤਾ, ਉਹ ਛੋਟਾ ਜਿਹਾ ਮੈਨੂੰ ਦੇ ਤਾ, ਹੈਂ। ਚੱਲ ਠੀਕ ਆ, ਉਹ ਮੇਰਾ ਫਿਰ। ਓਕੇ।
ਉਹ ਮੈਂ ਤੇ ਤੇਰਾ।
ਮੇਰਾ ਟਰੈਕਟਰ।
ਉਹ ਵਾ।
ਉਹ ਨਹੀਂ ਹੈਗਾ ਮੇਰਾ, ਮੇਰਾ ਉਹ ਆ।
ਉਹ ਆ।
ਮੇਰਾ ਉਹ ਆ।
ਤੂੰ ਉਹ ਆ।
ਠੀਕ ਆ, ਠੀਕ ਆ, ਉਹ ਆ ਮੇਰਾ। ਆ ਕੀ ਦੀ ਆ? ਮੇਰਾ ਏ, ਆ ਟਰੱਕ ਮੇਰਾ ਏ। ਉਹ ਮੇਰਾ ਟਰੱਕ ਆ, ਦੇ ਦੇ, ਉਹ ਦੇ। ਹਾਂਜੀ, ਲਓ ਵੀ ਮਿੱਤਰੋ, ਟਰਾਲੀ ਦਿੱਤੀ ਆਪਾਂ ਨੇ ਭਰ। ਬਾਪੂ ਗਿਆ ਵਾ ਅੱਜ ਆਪਣਾ ਮੋਰਿੰਡੇ ਨੂੰ, ਆਪਣੇ ਵਾਲਾ ਟਰੈਕਟਰ ਲੈ ਕੇ ਅਰਜਨ। ਉਹਦਾ ਥੋੜਾ ਜਿਹਾ ਕੰਮ ਜਿਹਾ ਹੋਣੇ ਵਾਲਾ ਤਾਂ, ਉਹ ਵੀ ਆਉਣੇ ਵਾਲੇ ਹੋਣੇ ਆ। ਮਾਂਸ਼ੂ ਝੋਟ ਚੱਲਿਆ ਗੇੜਾ ਲਾਉਣ। ਆਪਾਂ ਅੱਜ ਭਰਦੇ ਆਂ ਹਜੇ ਟਰਾਲੀਆਂ, ਜਿੰਨਾ ਚਿਰ ਡੈਡੀ ਨਹੀਂ ਆਉਂਦਾ ਹੈਗਾ। ਜਦੋਂ ਡੈਡੀ ਆ ਗਿਆ, ਉਦੋਂ ਫਿਰ ਟਰੈਕਟਰ ਫੜ ਲੈਣਾ ਆਪਾਂ ਨੇ, ਫਿਰ ਡੈਡੀ ਭਰੂਗੇ ਟਰਾਲੀਆਂ। ਬਾਕੀ ਬਣੇ ਰਹੋ, ਬਲੌਗ ਨੂੰ ਐਂਡ ਤੱਕ ਜਰੂਰ ਦੇਖਿਓ। ਬਈ ਆਹ ਬੰਦੇ ਨੇ ਜਾਨ ਖਾਧੀ ਪਈ ਆ, ਜਦੇ ਟਰਾਲੀ ਫਸਾ ਕੇ ਖੜ ਜਾਂਦਾ। ਦੋ ਵਾਰੀ ਕੱਢ ਲਈ ਆ, ਫੇਰ ਫਸਾ ਲਈ। ਮਾੜਾ ਡਰਾਈਵਰ ਬੰਦੇ ਨੂੰ ਮਾਰ ਲੈਂਦਾ। ਚੱਲ, ਬੰਦੇ ਨੇ ਦੁਖੀ ਕਰ ਲਏ। ਦੇਖੋ ਕਿੱਥੇ ਟਰਾਲੀ ਫਸਾਈ ਇਹਨੇ। ਟੋਜਨ ਪਾਉਣ ਲੱਗੇ ਸਾਲੇ ਨੇ ਬੈਲਟ ਵੀ ਤੋੜਤੀ ਇਹਦੀ, ਕਿਸਮਤ ਵਿਚਾਰੇ ਦੀ ਇਹੋ ਜਿਹੀ ਆ। ਹੁਣ ਦੇਖਦੇ ਆ, ਇਹਨੂੰ ਕੱਢਦੇ ਆ ਕਿਸੇ ਤਰੀਕੇ ਨਾਲ। ਆ ਦੇਖੋ, ਆ ਡਰਾਈਵਰ ਕਿਹਨੇ ਬਿਠਾਇਆ ਟਰੈਕਟਰ ਤੇ? ਕਿਹਨੇ ਬਿਠਾਇਆ? ਦੇਖ ਲਓ ਬਾਈ, ਆ ਬੰਦਾ ਪਤਾ ਨਹੀਂ ਤਾਂ ਹੁਣ ਇਹਦੀ ਕਿਸਮਤ ਢਿੱਲੀ ਆ, ਪਤਾ ਨਹੀਂ ਕਿਆ ਹੋਇਆ ਵਾ। ਚਲੋ ਕੋਈ ਨਹੀਂ, ਕੱਢਦੇ ਆ ਹੁਣ ਇਹਨੂੰ, ਫਿਰ ਮਿਲਦੇ ਆ ਤੁਹਾਨੂੰ। ਉਹ ਵੀ ਮਿੱਤਰੋ, ਡੈਡੀ ਆ ਗਏ ਆਪਣੇ, ਆਪਣੇ ਵਾਲਾ ਝੋਟਾ ਆ ਗਿਆ ਅਰਜਨ ਵੈਲੀ। ਤੇ ਹੁਣ ਕਹਿੰਦਾ ਮੈਂ ਨਵਾਂ ਅਰਜਨ ਚਲਾਉਣਾ, ਤੂੰ ਸੋਨਾਲੀਕਾ ਚਲਾ, ਕਹਿੰਦਾ ਮੇਰੇ ਕੋਲ ਲੋਟ ਨਹੀਂ ਆਉਂਦਾ ਉਹ। ਆਪਾਂ ਚਲਾਵਾਂਗੇ ਹੁਣ ਸੋਨਾਲੀਕਾ। ਬਾਪੂ ਆ ਗਿਆ ਆਪਣਾ, JCB ਚਲਾ ਰਿਹਾ। ਤੇ ਆਹ ਆ ਗਿਆ ਆਪਣਾ ਝੋਟਾ, ਕਈ ਦਿਨ ਬਾਅਦ ਮਿਲੇ ਅੱਜ ਇਹ ਆਪਾਂ ਨੂੰ। ਤੇ ਬੈਟਰੀ ਲਿਆਂਦੀ ਆਪਾਂ ਨੇ ਮਸ਼ੀਨ ਦੀ ਨਵੀਂ ਅੱਜ, ਬਾਪੂ ਲਿਆਇਆ। ਬੈਟਰੀ ਕਰਦੀ ਤੀ ਆਪਣੀ ਤੰਗ ਥੋੜੀ ਜਿਹੀ, ਬੈਟਰੀ ਲਿਆਂਦੀ ਆਪਾਂ ਐਮਰੌਨ ਦੀ ਨਵੀਂ। ਤੇ ਬਾਕੀ ਆਹ ਦੇਖ ਲਓ, ਇਹ ਲੱਗਿਆ ਵਾ ਤੇਲ ਪਾਉਣ। ਇਹਨੂੰ ਮੈਨੂੰ ਲੱਗਦਾ ਵੀ ਤੈਨੂੰ ਘੱਟੋ ਘੱਟ 10-12 ਸਾਲ ਤਾਂ ਹੋ ਗਏ ਹੋਣੇ ਟਰੈਕਟਰ ਚਲਾਉਂਦੇ ਨੂੰ, ਹਨਾ, ਮਸ਼ੀਨਰੀ ਮਤਲਬ ਡਰਾਈਵਰੀ ਕਰਦੇ ਨੂੰ। ਪਰ ਇਹ ਬੰਦੇ ਨੂੰ ਹਜੇ ਤੱਕ ਤੇਲ ਨਹੀਂ ਪਾਉਣਾ ਆਇਆ। ਆ ਤੇਲ ਦੇਖ ਲਓ ਕਿੰਨਾ ਡੋਲਤਾ ਇੱਕ ਕੈਨ ਚੋਂ। ਲੈ ਇੱਧਰ ਵੀ, ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਜੇ ਤੇਲ ਉੱਧਰ ਤੇ ਪਾਇਆ, ਉਰੇ ਕਿਵੇਂ ਡੁੱਲ ਜੂਗਾ। ਬਸ ਪਤਾ ਨਹੀਂ ਕਿਆ ਕਰਦੇ ਆ ਕਿਆ ਨਹੀਂ, ਸਾਰੀ ਬਾਂਹ ਲਬੇੜੀ ਫਿਰਦਾ। ਬਾਕੀ ਚਲੋ ਮਿਲਦੇ ਆ ਜੀ ਅਗਲੀ ਕਲਿੱਪ 'ਚ ਤੁਹਾਨੂੰ। ਵੀ ਮਿੱਤਰੋ, ਅੱਜ ਆਪਾਂ ਲੱਗੇ ਵੇ ਮਿੱਟੀ ਪਾਉਣ ਕਕਰਾਲੀ, ਤੇ ਉਹ ਸਾਹਮਣੇ ਜਸ਼ਨਾ ਵੀ ਆ ਗਿਆ। ਤੇ ਆਪਾਂ ਅੱਜ ਪਹਿਲਾ ਚੱਕਰ ਲੈ ਕੇ ਆਏ ਆ, ਇਹ ਉਰੇ ਮਿੱਟੀ ਸਿੱਟ ਰਹੇ ਤੇ। ਬਾਕੀ ਫੁੱਫੜ ਆਪਣਾ ਲੱਗਿਆ ਵਾ ਕਰਾਹ ਮਾਰਨ। ਬਾਕੀ ਬਣੇ ਰਹੋ ਬਲੌਗ।
ਫਾਈਨਲ ਲੱਗੇ ਆ ਪੀਣ, ਸਰੀਰ ਥੱਕ ਗਿਆ ਤਾਂ ਲੇਜ਼ੀ ਲੇਜ਼ੀ ਜਿਹੇ ਹੋਏ ਪਏ ਤੇ ਕਿਹਾ ਚੱਲ ਐਨਰਜੀ ਜੀ ਆ ਜਾਊਗੀ ਮਾੜੀ ਜੀ। ਹੋਰ ਸੁਣਾਓ ਨਵੀਂ ਤਾਜੀ। ਬਾਕੀ ਆਪਾਂ ਤੇਲ ਪਾ ਕੇ ਲੈ ਕੇ ਆਏ ਆ ਇਹਨੂੰ ਪਿੰਡ ਤੇ, ਤੇ ਹੁਣ ਜਾ ਰਹੇ ਆ। ਬਾਕੀ ਬਣੇ ਰਹੋ, ਬਲੌਗ ਨੂੰ ਐਂਡ ਤੱਕ ਦੇਖਿਓ ਜਰੂਰ, ਸਕਿੱਪ ਨਾ ਕਰਿਓ ਮੇਰਾ ਵੀਰ ਬਣ ਕੇ। ਬਾਕੀ ਕੋਈ ਵੀ ਗੱਲਬਾਤ ਹੁੰਦੀ ਹੈ ਕਮੈਂਟਾਂ 'ਚ ਦੱਸ ਦਿਆ ਕਰੋ, ਕੋਈ ਗਲਤੀ ਫਲਤੀ ਹੈ ਨਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਲਬ ਗੱਲਬਾਤ ਕਰਨੀ ਹੋਵੇ, ਕੋਈ ਗੱਲ ਵਧੀਆ ਲੱਗੇ ਉਹ ਵੀ ਦੱਸ ਦਿਆ ਕਰੋ ਕਮੈਂਟਾਂ 'ਚ, ਕੋਈ ਗੱਲ ਮਾੜੀ ਕਹਿ ਹੋ ਜਾਵੇ, ਚੰਗੀ ਨਾ ਲੱਗੇ ਹੈ ਨਾ, ਮਤਲਬ ਉਹ ਵੀ ਦੱਸ ਦਿਆ ਕਰੋ। ਕਿਉਂਕਿ ਇੰਨਾ ਹੁਣ ਹਿਸਾਬ ਕਿਤਾਬ ਹੈ ਨਹੀਂ ਸਾਨੂੰ ਵਲੌਗ ਵਲੂਗ ਦਾ, ਤਾਂ ਕਈ ਵਾਰੀ ਬੰਦਾ ਮਤਲਬ ਬੋਲ ਬੋਲ ਵੀ ਲੈਂਦਾ ਹੁੰਦਾ ਗਲਤ ਕੁਛ ਜਾਂ ਕੋਈ ਗਲਤ ਚੀਜ਼ ਹੋ ਜੇ ਕਰਦੀ ਆ ਬਲੌਗ 'ਚ, ਉਹ ਮੇਰਾ ਵੀਰ ਬਣ ਕੇ ਕਮੈਂਟ 'ਚ ਜ਼ਰੂਰ ਦੱਸ ਦਿਆ ਕਰੋ। ਬਾਕੀ ਬਣੇ ਰਹੋ, ਐਂਡ ਤੱਕ ਦੇਖਿਓ ਜੀ ਵਲੌਗ ਨੂੰ ਜ਼ਰੂਰ। ਮਿਲਦੇ ਆ ਅਗਲੀ ਕਲਿੱਪ 'ਚ ਮਿੱਤਰੋ। ਲੋ ਵੀ ਮਿੱਤਰੋ, ਇੱਥੇ ਜਿੱਥੇ ਆਪਾਂ ਨੇ ਪਹਿਲਾਂ ਮਿੱਟੀ ਪਾਈ ਸੀ, ਆਪਣੇ ਬੰਦਿਆਂ ਨੇ ਆਪਣੇ ਪਿੱਛੇ ਤੇ ਨਿਬੇੜਤਾ ਕੰਮ। ਪਾਥੀਆਂ ਵੀ ਪੱਥਤੀਆਂ ਬੰਦਿਆਂ ਨੇ ਉੱਪਰ। ਬਾਕੀ ਹੁਣ ਫੇਰ ਪਾ ਤਾਂ ਉਹੀ ਪਿੰਡ ਰਹੇ, ਕਕਰਾਲੀ ਉਹ ਪਾ ਰਹੇ ਆ, ਤੇ ਹੁਣ ਪਾ ਰਹੇ ਥੋੜੀ ਅੱਗੇ ਜਾ ਕੇ। ਆਹ ਕੰਮ ਇਹਨਾਂ ਨੇ ਆਪਣੇ ਪਿੱਛੇ ਦੇ ਨਿਬੇੜਤਾ, ਸੋਹਣਾ ਕੰਮ ਖਿੱਚਤਾ। ਆਪਾਂ ਨੂੰ ਤਾਂ ਐਂ ਤਾਂ ਵੀ ਚੱਲ ਕਿਤੇ ਬੰਦੇ ਢਿੱਲੇ ਨਾ ਪੈ ਜਾਣ ਆਪਣੇ ਬਿਨਾਂ, ਪਰ ਨਹੀਂ, ਦੱਬ ਰੱਖੀ ਇਹਨਾਂ ਨੇ ਵੀ ਗਿੱਲੀ ਉਰੇ। ਵਧੀਆ ਕੰਮ ਹੋ ਗਿਆ ਮਿੱਤਰੋ। ਕਿਆ ਹਾਲ ਚਾਲ ਹੈ ਜੀ? ਪਹੁੰਚ ਗਏ ਉੱਥੇ ਹੀ। ਬਾਕੀ ਲਾਡੀ ਡਾਊਨ ਆ ਗਿਆ ਆਪਣੇ ਨਾਲ, ਕਹਿੰਦਾ ਵੀਰੇ ਟਰੈਕਟਰ ਸਿੱਖਣਾ। ਹੋਰ ਲਾਡੀ ਕਾਇਮ ਹੈ?
ਹਾਂ ਵੀਰੇ, ਕਾਇਮ ਆ।
ਐਨ ਪੂਰਾ। ਲੋ ਵੀ ਮਿੱਤਰੋ, ਖੜੇ ਆ, ਨਾਲੇ ਰੋਟੀ ਆ ਗਈ ਆਪਣੀ, ਬੰਦੇ ਲੱਗੇ ਹੋਏ ਰੋਟੀ ਖਾਣ। ਮਿਲਦੇ ਆ ਹੁਣ ਤੁਹਾਨੂੰ ਥੋੜੀ ਦੇਰ ਬਾਅਦ ਰੋਟੀ ਰੂਟੀ ਖਾ ਕੇ। ਓਕੇ, ਓਨੇ ਟਾਈਮ ਲਈ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲੋ ਵੀ ਬਾਈ, ਉਹ ਝੋਟੇ ਨੂੰ ਪਤਾ ਕਰਾ ਆਪਾਂ ਨੇ ਤੇ ਇਹਨੂੰ ਪਾ ਲਈ ਟਰਾਲੀ, ਮਿੱਟੀ ਲੱਗੇ ਹੋਏ ਆ ਸਿੱਟਣ। ਬਾਕੀ ਕੰਮ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਪਾ। ਆਹ ਝੋਟੇ ਨੂੰ ਹੋਰ ਕੋਈ ਚਲਾਉਂਦਾ ਨਹੀਂ ਹੈਗਾ। ਇਹ ਆ ਬ੍ਰੇਕਾਂ ਫੇਲ ਮਹਿਕਮਾ, ਇਹਦੀਆਂ ਬ੍ਰੇਕਾਂ ਨਹੀਂ ਲੱਗਦੀਆਂ ਜਮਾਂ ਹੀ। ਬਸ ਮੈਂ ਚਲਾਉਣਾ ਜਾਂ ਫੁੱਫੜ ਚਲਾਉਂਦਾ ਆਪਣਾ ਇਹ, ਹੋਰ ਕੋਈ ਬੰਦਾ ਨਹੀਂ ਇਹਨੂੰ ਫੜਦਾ ਹੈਗਾ। ਬਾਕੀ ਉਹ ਦੂਆ ਝੋਟਾ ਖੜਾ ਆਪਣਾ, ਲੱਗੇ ਵੇ ਆ ਮਿੱਟੀ ਪਾਉਣ। ਲੋ ਜੀ, ਘਰੇ ਪਹੁੰਚ ਗਏ ਤੇ ਟਰਾਲੀ ਮਿੱਟੀ ਦੀ ਭਰ ਲਿਆਏ ਆਪਾਂ। ਜਿੱਥੇ ਲਾਉਣੀ ਸੀਗੀ ਉੱਥੇ ਦਾ ਅੜਿੱਕਾ ਤਾ, ਹਨੇਰੇ 'ਚ ਲੱਗਣੀ ਨਹੀਂ ਸੀ ਹੈਗੀ। ਹੁਣ ਭਰ ਲਿਆ, ਅੱਜ ਸਵੇਰੇ ਲਾਵਾਂਗੇ। ਬਾਕੀ ਲਓ ਜੀ, ਵਲੌਗ ਦੀ ਲੱਗੇ ਆ ਹੁਣ ਆਪਾਂ ਐਂਡਿੰਗ ਕਰਨ। ਕੱਲ ਨੂੰ ਮਿਲਦੇ ਆ, ਦੇਖਦੇ ਆ ਕੱਲ ਨੂੰ ਕਿੱਧਰ ਨੂੰ ਜਾਂਦੇ ਆ, ਕਿੱਧਰ ਕਿਆ ਕਰਦੇ ਆ। ਜਿੱਧਰ ਵੀ ਜਾਉਂਗੇ ਤੁਹਾਨੂੰ ਦਿਖਾਉਂਦੇ ਰਹੂੰਗੇ ਨਾਲ ਦੀ ਨਾਲ, ਜਿਹੜਾ ਕੁਝ ਵੀ ਕਰੂੰਗੇ। ਘਰੇ ਪਹੁੰਚ ਗਏ ਬਾਕੀ ਆਪਾਂ, ਬਾਕੀ ਬੰਦੇ ਆਪਣੇ ਆਉਣੇ ਵਾਲੇ ਆ। ਲੈ ਕੇ ਬਾਬੇ ਦਾ ਨਾਂ ਹੁਣ ਨਹਾ ਧੋ ਕੇ ਰੋਟੀ ਖਾ ਕੇ ਪਈਏ। ਅੱਜ ਤਾਂ ਥੱਕ ਵੀ ਬਾਹਲਾ ਗਏ।
ਬੁਖਾਰ ਵਾਲੀ ਫੀਲਿੰਗ ਹੋਈ ਪਈ ਆ ਤਾਂ ਜਮੇ ਢਿੱਲੇ ਹੋਏ ਪਏ ਆ। ਠੰਡ ਲੱਗ ਗਈ ਰਾਤ, ਕੱਪੜੇ ਨਹੀਂ ਤੇ ਪਾਏ ਵੇ ਹੈਗੇ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕੱਲ ਨੂੰ ਨਵੇਂ ਬਲੌਗ 'ਚ। ਲੋ ਵੀ ਮਿੱਤਰੋ, ਘਰਾਂ ਪਹੁੰਚ ਗਏ ਸੀਗੇ ਤੇ ਨਹਾ ਧੋ ਲਏ। ਬਾਕੀ ਮਾਂਛੂ ਦੀ ਲੱਗ ਗਈ ਡਿਊਟੀ ਸਬਜ਼ੀ ਬਣਾਉਣ ਦੀ। ਹੋਰ ਮਾਂਛੂ ਓਕੇ ਆ?
ਵਧੀਆ ਵੀਰੇ, ਵਧੀਆ। ਹਾਂ ਹਾਂ।
ਦੇਖਦੇ ਆ, ਡੈਡੀ ਨੂੰ ਇਹਨੇ ਕਿਹਾ ਤਾਂ ਹੈ ਬਹੁਤ, ਡੈਡੀ ਨੂੰ ਅੰਦਰ ਭੇਜਤਾ, ਕਹਿੰਦਾ ਸਿਓ ਭਾਜੀ ਦੀ ਸਬਜ਼ੀ ਬਣਾਉਣੀ ਆ ਵੀ ਬਾਈ ਮੈਂ ਕਾਰੀਗਰ ਆ ਪੂਰਾ।
ਨਹੀਂ, ਮੈਂ ਮਾੜਾ ਨਹੀਂ ਕਾਰੀਗਰ, ਤੈਨੂੰ ਭਰੋਸਾ ਨਹੀਂ ਤੈਨੂੰ।
ਬਾਕੀ ਦੇਖਦੇ ਆ ਹੁਣ, ਨਾਲੇ ਵਿੱਚੇ ਵਿੱਚ ਡਰੀ ਜਾਂਦਾ, ਨਾਲੇ ਉਹਨੂੰ ਕਹੀ ਜਾਂਦਾ, ਕਹਿੰਦਾ ਵਧੀਆ ਬਣ ਜੀ, ਵਧੀਆ ਬਣ ਜੀ। ਬਾਕੀ ਹੁਣ ਦੇਖਦੇ ਆ, ਸ਼ੈਫ ਦਾ ਮੁੰਡਾ ਹੈ ਸਿਰੇ ਦਾ। ਨਹੀਂ ਤੇਰੀ ਟੋਪੀ ਜੀ ਪਵਾ ਦਈਏ ਤੇਰੇ, ਉਰੇ ਆ ਦੇ ਖਾਨ।
ਐਂਟਾ
ਬਾਕੀ ਇਹਨੂੰ ਵਿਆਹ ਕਰਾਉਣ ਦੀ ਲੋੜ ਨਹੀਂ ਹੈਗੀ, ਜੇ ਕਿਸੇ ਮੁੰਡੇ ਨੇ ਕਰਾਉਣਾ ਹੋਇਆ ਇਹਦੇ ਨਾਲ ਤਾਂ ਦੱਸਿਓ।
किचन के सुपरस्टार।
ਹੈ?
हम है मास्टर शेफ, किचन के सुपरस्टार।
ਸ਼ਕਲ ਨੂੰ ਤਾਂ ਸਾਲਿਆ ਚੋਰ ਲੱਗਦਾ, ਤਾਲਾ ਖੋਲਣ ਵਾਲਾ। ਮੂੰਹ ਤੇ ਜੇ ਕਰ ਲਿਆ।
ਖਾਣਾ ਯਾਰ ਉਹ ਭੁੰਨ ਦੇ ਜੇ ਉਹ
ਉਹ ਦੇਖ ਲੈ, ਤੜਕਾ ਨਾ ਜ਼ਿਆਦਾ ਪੁੰਨ ਹੋ ਜਾਵੇ। ਲੋ ਵੀ ਮਿੱਤਰੋ, ਕਾਰਾਗਰੀ ਚੱਲ ਰਹੀ ਆ ਪੂਰੀ, ਦੇਖਦੇ ਆ ਹੁਣ।
ਦੁੱਧ ਲੈ, ਦੁੱਧ ਕੱਢੋ ਫਿਰ ਬੇਟਾ, ਦੁੱਧ ਕੱਢ ਮਾੜਾ ਯਾਰ।
ਹੈ ਦੁੱਧ ਕੱਢ ਆਪਣਾ, ਸ਼ੈਫ ਤਾਂ ਤੂੰ ਆ, ਮੈਂ ਥੋੜੀ ਕਰਨਾ ਕੁਛ।
ਮੈਂ ਹੁਣ
ਲੋ ਵੀ ਮਿੱਤਰੋ, ਲੱਗਿਆ ਵਾ ਜੋਰਾ ਸ਼ੋਰਾ ਪਾ ਬੰਦਾ ਆਪਣਾ। ਦੇਖਦੇ ਆ ਹੁਣ ਕਿਆ ਕਰੂਗਾ, ਕਿਹੜਾ ਸੱਪ ਕੱਢੂਗਾ। ਬੱਲਾ ਬੱਲਾ, ਮਠਿਆਈ ਬੜੀ ਪਈ ਫਰਿੱਜ 'ਚ ਅੱਜ, ਕਈ ਵਿਆਹ ਆ ਗਏ ਮੈਨੂੰ ਲੱਗਦਾ।
ਬੰਦ ਕਰ, ਮਠਿਆਈ ਦਿਖਾਈ ਦਿੰਦੀ ਹੈ।
ਹੋਰ ਕਿਆ। ਲੋ ਵੀ ਮਿੱਤਰੋ, ਕਾਰੀਗਰ ਲੱਗਿਆ ਵਾ ਤਾਂ ਹੈ, ਹੁਣ ਦੇਖਦੇ ਆ ਕਿਆ ਕਰਦਾ।
ਕਿਆ ਰਹਿ ਗਿਆ ਇਹਦੇ ਵਿੱਚ?
ਜੇ ਪੁੱਤਰਾ ਹੁਣ ਚੱਜ ਦੀ ਨਾ ਬਣੀ ਸਿਓ ਭਾਜੀ, ਤੇਰੇ ਬਾਅਦ ਜੁੱਤੀ ਫੇਰ ਦੇਣੀ ਡੈਡੀ ਨੇ ਪੱਕੀ ਦਾ। ਡੈਡੀ ਨੂੰ ਵੀ ਅੰਦਰ ਭੇਜਤਾ। ਚਲੋ ਦੇਖਦੇ ਆ ਜੀ, ਹੁਣ ਬਣਾਏ ਤੇ ਬਾਅਦ ਮਿਲਦੇ ਆ। ਦੁੱਧ ਪਾਤਾ ਮੁੰਡੇ ਨੇ, ਦੇਖਦੇ ਕਿਆ ਬਣਦਾ।
ਹੋਰ ਥੋੜਾ ਥੋੜਾ ਪਾਣਾ ਇਹ।
ਠੀਕ ਆ,
ਉਹਦਾ ਪੱਕਾ ਹੈ,
ਐਗਜ਼ੌਸਟ ਫੈਨ ਲਾਓ, ਐਗਜ਼ੌਸਟ ਫੈਨ ਲਾਓ ਛੇਤੀ, ਸਾਹ ਰੁਕ ਗਿਆ।